ISRO 'ਚ ਹੁਣ ਪੰਜਾਬ ਦੇ ਪੰਜ ਸਟੂਡੈਂਟ ਟ੍ਰੇਨਿੰਗ 'ਚ ਭਾਗ ਲੈਣਗੇ, ਜਿਸ ਵਿੱਚ ਹੁਸ਼ਿਆਰਪੁਰ ਦੀ ਦੋ ਹੋਣਹਾਰ ਲੜਕੀਆਂ ਵੀ ਸ਼ਾਮਿਲ ਹੋਣਗੀਆਂ, ਜਿਸ ਵਿੱਚ ਇੱਕ ਗੁਰਲੀਨ ਕੌਰ ਅਤੇ ਅਰਸ਼ਪ੍ਰੀਤ ਕੌਰ ਹੈ।
ਕਿਸ ਤਰ੍ਹਾਂ ਸ਼ੁਰੂਆਤ ਹੋਈ?
ਸਭ ਤੋਂ ਪਹਿਲਾਂ ਮੇਰੀ ਸ਼ੁਰੂਆਤ ਸਰਕਾਰੀ ਹਾਈ ਸਕੂਲ ਜੁਝਾਰ ਚਠਿਆਲ ਵਿੱਚ ਹੋਈ, ਜਿਨ੍ਹਾਂ ਦੇ ਮੈਨੂੰ ਅਮਨਪ੍ਰੀਤ ਸਿੰਘ ਸਹੋਤਾ ਅਧਿਆਪਕ ਨੇ ਮੈਨੂੰ ਗਾਈਡ ਕੀਤਾ, ਜੋ ਕਿ ਸਾਇੰਸ ਮਾਸਟਰ ਨੇ। ਸਭ ਤੋਂ ਪਹਿਲਾਂ ਮੈਂ ਵੀ ਵੀ ਐਮ ਦਾ ਪੇਪਰ ਪਾਇਆ, ਜਿਹਦੇ ਕਾਰਨ ਮੈਨੂੰ ਥੋੜ੍ਹੀ ਨੌਲੇਜ ਮਿਲੀ ਅਤੇ ਉਹਦੇ ਨਾਲ ਰਿਲੇਟਡ ਕੋਈ ਵੀ ਸਾਇੰਸ ਦਾ ਪੇਪਰ ਹੁੰਦਾ ਸੀਗਾ ਤਾਂ ਮੈਂ ਹਰ ਇੱਕ ਪੇਪਰ ਪਾਉਂਦੀ ਸੀਗੀ। ਇਹ ਵੀ ਇੱਕ ਪੇਪਰ ਮੈਂ ਹੀ ਪਾਇਆ ਸੀ, ਨੈਸ਼ਨਲ ਲੈਵਲ ਦਾ ਪੇਪਰ ਪਾਇਆ ਸੀ। ਇਹ ਪੇਪਰ ਮੈਂ ਬਾਕੀ ਪੇਪਰਾਂ ਦੀ ਤਰ੍ਹਾਂ ਹੀ ਪਾਇਆ ਸੀਗਾ ਅਤੇ ਮੈਨੂੰ ਉਮੀਦ ਸੀਗੀ ਕਿ ਮੇਰੇ ਅੰਕ ਜ਼ਰੂਰ ਆਉਣਗੇ।
ਕਿਸ ਤਰ੍ਹਾਂ ਪਤਾ ਲੱਗਿਆ ਫਿਰ ਤੁਹਾਨੂੰ ਤੁਹਾਡਾ ਇਹ ਸਿਲੈਕਸ਼ਨ ਹੋ ਗਈ?
ਮੇਰੀ ਸਿਲੈਕਸ਼ਨ ਹੋ ਗਈ ਹੈ, ਇਹ ਵੀ ਮੇਰੇ ਗਾਈਡ ਅਧਿਆਪਕ ਅਮਨਪ੍ਰੀਤ ਸਿੰਘ ਨੇ ਦੱਸਿਆ ਸੀ।
ਤੁਸੀਂ ਕ- ਕਿਸ ਤਰ੍ਹਾਂ ਦਾ ਦੇਖਦੇ ਹੋ ਇਸ ਦੀ ਇਸ ਸ਼ੁਰੂਆਤ ਨੂੰ, ਕਿਸ ਤਰ੍ਹਾਂ ਦਾ ਦੇਖਦੇ ਹੋ ਆਉਣ ਵਾਲੇ ਸਮੇਂ 'ਚ?
ਆਉਣ ਵਾਲੇ ਸਮੇਂ ਵਿੱਚ ਇਹ ਮੇਰੇ ਲਈ ਬਹੁਤ ਹੀ ਚੰਗਾ ਸਮਾਂ ਆ ਅਤੇ ਮੈਂ ਮਿਹਨਤ ਕਰਕੇ ਪਾਇਆ ਹੈ ਅਤੇ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੁੰਦਾ ਹੈਗਾ ਕਿ ਮੈਂ ਸਾਰਿਆਂ ਦਾ ਨਾਮ ਰੋਸ਼ਨ ਕੀਤਾ।
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਤਿਆਰੀ ਹੈ ਔਰ ਕੀ ਸੋਚ ਹੈ ਕਿ ਅੱਗੇ ਕੀ ਕਰਨਾ?
ਆਉਣ ਵਾਲੇ ਸਮੇਂ ਵਿੱਚ ਵੀ ਮੇਰੀ ਇਹੀ ਤਿਆਰੀ ਹੈ ਕਿ ਮੈਂ ISRO ਵਿੱਚ ਸਾਇੰਟਿਸਟ ਬਣਾ ਅਤੇ ਨਵੀਆਂ ਨਵੀਆਂ ਖੋਜਾਂ ਕਰਾਂ।
ਬਾਤ ਹੋਈ।
ਸਰ ਜੀ, ਇਹ ਤਾਂ ਸਰਾਂ ਨੇ ਦੱਸਿਆ ਸੀ, ਮਤਲਬ ਅਮਨਪ੍ਰੀਤ ਸਰ ਦਾ ਫੋਨ ਆਇਆ ਸੀ ਸਾਨੂੰ, ਉਹਨਾਂ ਨੇ ਦੱਸਿਆ ਕਿ ਜਿਸ ਤਰ੍ਹਾਂ ਤੁਹਾਡੀ ਬੱਚੀ ਦਾ ਇਲੈਕਸ਼ਨ ਹੋਇਆ ਹੈ ਅਤੇ ਸਾਨੂੰ ਬਹੁਤ ਹੀ ਖੁਸ਼ੀ ਹੋਈ। ਇਸ ਤਰ੍ਹਾਂ ਉਹਨਾਂ ਦੇ ਪਾਪਾ ਨੂੰ ਵੀ ਦੱਸਿਆ ਸੀ, ਫੋਨ ਕੀਤਾ, ਉਹ ਬਹੁਤ ਖੁਸ਼ ਹੋਏ। ਇਸ ਤਰ੍ਹਾਂ ਅਸੀਂ ਇਹ ਖੁਸ਼ੀ ਬਹੁਤ।
ਫਾਦਰ ਸਾਹਿਬ ਕੀ ਕਰਦੇ ਨੇ ਇਹਦੇ ਔਰ ਕਿੱਥੇ ਨੇ ਅੱਜ ਕੱਲ੍ਹ?
ਫਾਦਰ ਸਾਹਿਬ ਇਹਨਾਂ ਦੇ ਦੁਬਈ ਵਿੱਚ ਕੰਮ ਕਰਦੇ ਮਤਲਬ, ਹਾਂਜੀ।
ਬੱਚੇ ਦੀ ਇਸ ਉਪਲਬਧੀ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ ਆਉਣ ਵਾਲੇ ਸਮੇਂ ਵਿੱਚ?
ਅਸੀਂ ਤਾਂ ਚਾਹੁੰਦੇ ਹਾਂ ਕਿ ਇਹ ਮਿਹਨਤ ਕਰੇ, ਅੱਗੇ ਜਾ ਕੇ ਹੋਰ ਵੀ ਜਾ ਕੇ ਮਤਲਬ ਵਧੇ, ਹਾਂਜੀ।
ਦੇਖਦੇ ਹੋ ਬੱਚੇ ਦੀ ਉਪਲਬਧੀ?
ਬੱਚੇ ਤੋਂ ਜੀ ਪਹਿਲਾਂ ਤੋਂ ਕਾਫੀ ਫਸਟ ਆਉਂਦੀ ਰਹੀ ਆ ਅਤੇ ਅਸੀਂ ਇਹ ਸੁਪਨਾ ਵੀ ਨਾ ਲਿਆ ਵੀ ਕਦੀ ਸਾਡੀ ਬੱਚੀ ਇਹ ਇੱਦਾਂ ਦੇ ਕੰਮ ਕਰੇਗੀ। ਉਸ ਮਾਸਟਰ ਨੇ ਵੀ ਬੜਾ ਸਹਿਯੋਗ ਦਿੱਤਾ, ਘਰ ਵਾਲਿਆਂ ਨੂੰ ਵੀ ਕੋਈ ਪੜ੍ਹਾਉਣ ਦੀ ਜਾਂ ਖੇ ਇੰਨੀ ਤੰਗੀ ਨਹੀਂ ਆਈ, ਸਮਝੀ। ਜੋ ਵੀ ਕ ਬੱਚੀ ਹੈ ਸਾਡੀ ਕਹਿੰਦੀ ਰਹੀ ਹੈ, ਇਹਨੂੰ ਸਭ ਕੁਛ ਕਰਦੇ ਰਹੇ ਹਾਂ। ਬਾਕੀ ਟਿਊਸ਼ਨ ਵੀ ਰਖਾਈ ਹੋਇਆ, ਬਾਕੀ ਵੀ ਜੋ ਵੀ ਇਹਨੇ ਆਪਣੀ ਮਰਜ਼ੀ ਨਾਲ ਕਹਿੰਦੀ ਮੈਂ ਇਹ ਕਰਨਾ ਜਾਂ ਪੇਪਰ ਪਾਉਣਾ ਹੀ ਪਾਉਣਾ, ਉੱਧਰ ਵੀ ਇਹਨੇ ਖਰਾ ਸਿਲੈਕਟ ਕਰ ਲਿਆ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦੇ ਜਾਂ ਆਪਣੇ ਜ਼ਿਲ੍ਹੇ ਦੇ ਨਾਂ ਰੋਸ਼ਨ ਕੀਤਾ। ਸਾਨੂੰ ਸਾਰੇ ਪਰਿਵਾਰ ਨੂੰ ਖੁਸ਼ੀ ਹੈ ਔਰ ਬਾਹਰ ਜਿਹੜੇ ਸਾਡੇ ਲੜਕੇ ਗਏ ਹੋਣਗੇ, ਉਹਨਾਂ ਵੀ ਇਹਦੇ ਡੈਡੀ ਹੁਣੀ ਵੀ, ਚਾਚੇ ਚਾਚੇ ਵੀ ਫੌਜ ਵਿੱਚ ਹੈਗੇ, ਉਹਨਾਂ ਨੂੰ ਵੀ ਬਹੁਤ ਖੁਸ਼ੀ ਹੋਈ ਹੈ ਕਿ ਸਾਡੀ ਧੀ ਨੇ ਇੱਦਾਂ ਦਾ ਨਾਂ ਰੋਸ਼ਨ ਕੀਤਾ।
ਕਿਸ ਤਰ੍ਹਾਂ ਦੇ ਦੇਖਦੇ ਹੋ ਬੱਚੇ ਦੀ ਇਸ ਉਪਲਬਧੀ ਨੂੰ, ਕਿਉਂਕਿ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ, ਅਸੀਂ ਤਾਂ ਬਹੁਤ ਖੁਸ਼ ਹਾਂ ਕਿ ਸਾਡੀ ਬੱਚੀ ਪਿੰਡ 'ਚ ਸਕੂਲ 'ਚ ਉੱਠ ਕੇ ਐਡੇ ਵਧੀਆ ਮੁਕਾਮ 'ਤੇ ਪਹੁੰਚੀ ਹੈ ਅਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਕੀ ਕਹਿਣਾ ਚਾਹੁੰਦੇ ਹੋ ਅਜਿਹੇ ਹਾਲਾਤਾਂ ਨੂੰ ਦੇਖ ਕੇ?
ਇਹੋ ਜਿਹੇ ਹਾਲਾਤਾਂ ਨੂੰ ਦੇਖ ਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ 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 ਸਾਡੀ ਬੱਚੀ ਵੱਖੇ ਦੇਖ ਕੇ ਹੋਰ ਵੀ ਬੱਚੇ ਥੋੜ੍ਹੇ ਪੜ੍ਹਾਈ ਵੱਖੇ ਜ਼ਿਆਦਾ ਧਿਆਨ ਦੇਣ ਅਤੇ ਇਹ ਆਪਣੇ ਆਪਣੇ ਮਾਂ ਬਾਪ ਦਾ ਨਾਂ ਰੋਸ਼ਨ ਕਰਨ।